ਹੱਥ ਕਾਲਜੇ ਧਰ ਕੇ ਸਾਖੀ ਸੱਚ ਬਿਆਨਾ ਜੀ, ਜੋ ਜਾਨ ਸਾਡੀ ਦੇ ਦੁਸ਼ਮਣ ਉਹਨਾਂ ਨਾਲ ਯਾਰਾਨਾ ਜੀ, ਜੋ ਜਾਨ ਸਾਡੀ ਦੇ ਦੁਸ਼ਮਣ ਉਹਨਾਂ ਨਾਲ ਯਾਰਾਨਾ ਜੀ।
ਅਸਰ ਮਨਾਂ ਤੇ ਕਰਿਓ ਜੇ ਗੱਲ ਸੱਚੀ ਆਖੀ ਦਾ, ਭੁੱਲ ਨਾ ਜਾਇਓ ਸਿੱਖੋ ਸਾਕਾ ਜੂਨ 84 ਦਾ। ਭੁੱਲ ਨਾ ਜਾਇਓ ਸਿੱਖੋ ਸਾਕਾ ਜੂਨ 84 ਦਾ।
ਤੱਕ ਕੇ ਚੜ੍ਹਦੀ ਕਲਾ, ਤੱਕ ਕੇ ਚੜ੍ਹਦੀ ਕਲਾ ਅਸਾਂ ਦੀ, ਗੈਰ ਨਾ ਜਰਦੇ ਸੀ। ਨਿੱਤ ਸਾਜ਼ਿਸ਼ਾਂ ਘੜ ਕੇ ਕੰਨ ਪਾਪਣ ਦੇ ਭਰਦੇ ਸੀ। ਨਿੱਤ ਸਾਜ਼ਿਸ਼ਾਂ ਘੜ ਕੇ ਕੰਨ ਪਾਪਣ ਦੇ ਭਰਦੇ ਸੀ।
ਉਹ ਕੰਨਾਂ ਦੀ ਕੱਚੀ ਪਾ ਗਈ ਫਲ ਚਲਾਕੀ ਦਾ, ਭੁੱਲ ਨਾ ਜਾਇਓ ਸਿੱਖੋ ਸਾਕਾ ਜੂਨ 84 ਦਾ। ਭੁੱਲ ਨਾ ਜਾਇਓ ਸਿੱਖੋ ਸਾਕਾ ਜੂਨ 84 ਦਾ।
ਗਏ ਗੁਰਾਂ ਦੇ ਦਰਸ਼ਨ ਨੂੰ ਗੰਨਾਂ ਨਾਲ ਰਾੜੇ ਗਏ। ਗਏ ਗੁਰਾਂ ਦੇ ਦਰਸ਼ਨ ਨੂੰ ਗੰਨਾਂ ਨਾਲ ਰਾੜੇ ਗਏ। ਇੱਕ ਮਾਰੀ ਪਾਪਣ ਇੰਦਰਾ ਤੇ ਲੱਖਾਂ ਸਿੱਖ ਸਾੜੇ ਗਏ। ਇੱਕ ਮਾਰੀ ਪਾਪਣ ਇੰਦਰਾ ਤੇ ਲੱਖਾਂ ਸਿੱਖ ਸਾੜੇ ਗਏ।
ਦਿਲ ਕੰਬਦਾ ਜਦ ਚੇਤਾ ਆਉਂਦਾ ਬੀਤੀ ਝਾਕੀ ਦਾ, ਭੁੱਲ ਨਾ ਜਾਇਓ ਸਿੱਖੋ ਸਾਕਾ ਜੂਨ 84 ਦਾ। ਭੁੱਲ ਨਾ ਜਾਇਓ ਸਿੱਖੋ ਸਾਕਾ ਜੂਨ 84 ਦਾ।
ਗਏ ਗੁਰਾਂ ਦੇ ਦਰਸ਼ਨ ਨੂੰ ਅਕਾਲ ਤਖਤ ਜੋ ਸਾਡਾ ਤਖਤ ਢਾਹ ਦਿੱਤਾ। ਅੰਮ੍ਰਿਤ ਸੋਮਾ ਜਲ ਦਾ ਲਹੂ ਦਾ ਰੰਗ ਚੜ੍ਹਾ ਦਿੱਤਾ। ਅੰਮ੍ਰਿਤ ਸੋਮਾ ਜਲ ਦਾ ਲਹੂ ਦਾ ਰੰਗ ਚੜ੍ਹਾ ਦਿੱਤਾ।
ਮੁਕਤ ਮਨਾਂ ਨੂੰ ਕਰਦਾ ਜਿਸ ਦਾ ਪੁਰਬ ਵਿਸਾਖੀ ਦਾ, ਭੁੱਲ ਨਾ ਜਾਇਓ ਸਿੱਖੋ ਸਾਕਾ ਜੂਨ 84 ਦਾ। ਭੁੱਲ ਨਾ ਜਾਇਓ ਸਿੱਖੋ ਸਾਕਾ ਜੂਨ 84 ਦਾ।
ਲੁੱਟੀਆਂ ਗਈਆਂ ਇੱਜ਼ਤਾਂ ਤੇ ਘਰ ਬਾਰ ਵੀ ਲੁੱਟੇ ਗਏ। ਤੇਗ ਦੀ ਧਾਰ ਲੰਘਾ ਕੇ ਸਿੱਖ ਗਟਰਾਂ ਵਿੱਚ ਸੁੱਟੇ ਗਏ। ਤੇਗ ਦੀ ਧਾਰ ਲੰਘਾ ਕੇ ਸਿੱਖ ਗਟਰਾਂ ਵਿੱਚ ਸੁੱਟੇ ਗਏ।
ਬਚ ਗਏ ਜਿਹੜੇ ਫਿਕਰ ਪਿਆ ਇੱਜ਼ਤ ਦੀ ਰਾਖੀ ਦਾ, ਭੁੱਲ ਨਾ ਜਾਇਓ ਸਿੱਖੋ ਸਾਕਾ ਜੂਨ 84 ਦਾ। ਭੁੱਲ ਨਾ ਜਾਇਓ ਸਿੱਖੋ ਸਾਕਾ ਜੂਨ 84 ਦਾ।
ਉਹ ਜਿੱਥੇ ਜਿੱਥੇ ਸਿੱਖ ਵਸਦੇ, ਜ਼ੁਲਮੀ ਬੱਦਲ ਝੁੱਲ ਗਏ। ਸਭ ਸਰਕਾਰੀ ਅਫਸਰ ਆਪਣੇ ਫਰਜ਼ ਨੂੰ ਭੁੱਲ ਗਏ। ਸਭ ਸਰਕਾਰੀ ਅਫਸਰ ਆਪਣੇ ਫਰਜ਼ ਨੂੰ ਭੁੱਲ ਗਏ।
ਫਾਇਦਾ ਗਲਤ ਉਠਾਇਆ ਕਈਆਂ ਵਰਦੀ ਖਾਕੀ ਦਾ, ਭੁੱਲ ਨਾ ਜਾਇਓ ਸਿੱਖੋ ਸਾਕਾ ਜੂਨ 84 ਦਾ। ਭੁੱਲ ਨਾ ਜਾਇਓ ਸਿੱਖੋ ਸਾਕਾ ਜੂਨ 84 ਦਾ।
ਵਿਸ਼ਵ ਦੀਆਂ ਸਰਕਾਰਾਂ ਕਿਸੇ ਨੂੰ ਇੰਜ ਲਤਾੜਿਆ ਨਾ। ਵਿਸ਼ਵ ਦੀਆਂ ਸਰਕਾਰਾਂ ਕਿਸੇ ਨੂੰ ਇੰਜ ਲਤਾੜਿਆ ਨਾ। ਪਾ ਟਾਇਰ ਗਲੀਂ ਸਿੱਖ ਸਾੜੇ, ਕਿਸੇ ਨੇ ਏਦਾਂ ਸਾੜਿਆ ਨਾ। ਪਾ ਟਾਇਰ ਗਲੀਂ ਸਿੱਖ ਸਾੜੇ, ਕਿਸੇ ਨੇ ਏਦਾਂ ਸਾੜਿਆ ਨਾ।
ਵੱਖਰਾ ਰਾਹ ਵਿਖਾਇਆ ਸਾਨੂੰ ਮੌਤ ਦੀ ਝਾਕੀ ਦਾ। ਭੁੱਲ ਨਾ ਜਾਇਓ ਸਿੱਖੋ ਸਾਕਾ ਜੂਨ 84 ਦਾ। ਭੁੱਲ ਨਾ ਜਾਇਓ ਸਿੱਖੋ ਸਾਕਾ ਜੂਨ 84 ਦਾ।
ਬੇਰਹਿਮੀ ਨਾਲ ਕੋਹਿਆ, ਬੇਰਹਿਮੀ ਨਾਲ ਕੋਹਿਆ ਤੇ ਸਿੱਖ ਕੋਹ ਕੋਹ ਮਾਰ ਦਿੱਤੇ। ਦਰਗਾਹਪੁਰੀਆ ਬਿਨਾਂ ਵਾਰਸੋਂ ਕਰ ਸਸਕਾਰ ਦਿੱਤੇ। ਦਰਗਾਹਪੁਰੀਆ ਬਿਨਾਂ ਵਾਰਸੋਂ ਕਰ ਸਸਕਾਰ ਦਿੱਤੇ।
ਜ਼ਖਮ ਬਹੁਤ ਹੀ ਗਹਿਰਾ ਹੋਇਆ ਬੇਇਨਸਾਫੀ ਦਾ।
ਭੁੱਲ ਨਾ ਜਾਇਓ ਸਿੱਖੋ ਸਾਕਾ ਜੂਨ 84 ਦਾ। ਭੁੱਲ ਨਾ ਜਾਇਓ ਸਿੱਖੋ ਸਾਕਾ ਜੂਨ 84 ਦਾ।
ਗੁਰੂ ਪਿਆਰੀ ਸਾਧ।